ਪਿਆਰੇ ਵੀਰੋ, ਮੈਂ ਤੁਹਾਡੇ ਸਨਮੁਖ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਉਹਨਾਂ ਦਾ ਵਾਅਦਾ ਚੇਤੇ ਕਰਾਉਣ ਲੱਗਾ ਕਿ ਮਾਨ ਸਾਹਿਬ, ਤੁਸੀਂ ਐਲਾਨ ਕੀਤਾ ਸੀ ਕਿ 1 ਜੁਲਾਈ 2022 ਤੋਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਪੌਲੀਥੀਨ ਲਿਫਾਫਿਆਂ ਦੀ ਵਿਕਰੀ ਆ, ਉਹ ਬੰਦ ਹੋਵੇਗੀ। ਕੋਈ ਬੰਦ ਨਹੀਂ ਹੋਈ। ਅੱਜ ਵੀ ਤੁਸੀਂ ਜਿੱਥੇ ਮਰਜ਼ੀ ਜਾਓ, ਰੇਹੜੀਆਂ ਤੋਂ ਸਬਜ਼ੀ ਲੈਣ ਜਾਓ, ਫਰੂਟ ਲੈਣ ਜਾਓ, ਦੁਕਾਨਾਂ ਤੋਂ ਸਮਾਨ ਲੈਣ ਜਾਓ, ਤੇ ਉਹ ਸਮਾਨ ਤੁਹਾਨੂੰ ਲਿਫਾਫਿਆਂ 'ਚ ਬੰਦ ਹੋ ਕੇ ਮਿਲੇਗਾ। ਵੈਸੇ ਯਾਰ, ਇਹ ਬੰਦ ਵੀ ਕਿੱਦਾਂ ਹੋ ਜਾਊਗਾ? ਜਿੰਨਾ ਚਿਰ ਯਾਰ ਪਿਛਲੇ ਪਾਸੇ ਮੋਟਰ ਨਹੀਂ ਬੰਦ ਹੁੰਦੀ, ਜਿੰਨਾ ਚਿਰ ਬੰਬੀ ਨਹੀਂ ਬੰਦ ਹੁੰਦੀ, ਪਾਈਪ ਲਾਈਨ ਕਿੱਦਾਂ, ਅਗਾੜੀ ਪਾਣੀ ਕਿੱਦਾਂ ਬੰਦ ਹੋ ਜਾਊਗਾ? ਮਾਨ ਸਾਹਿਬ, ਇਹ ਫੈਕਟਰੀਆਂ ਪਹਿਲਾਂ ਬੰਦ ਕਰੋ ਤੇ ਜਿਹੜੇ ਲਿਫਾਫੇ ਵਿਕਦੇ ਨੇ, ਉਹਨਾਂ ਤੇ ਸਖਤੀ ਦੇ ਨਾਲ ਸੰਬੰਧਿਤ ਵਿਭਾਗਾਂ ਦੇ ਅਧਿਕਾਰੀਆਂ ਨੂੰ ਡਿਊਟੀਆਂ ਲਾਓ ਕਿ ਉਹ ਜਾ ਕੇ ਚੈੱਕ ਕਰਨ। ਤੁਹਾਡੇ ਜਿਹੜੇ ਵਿਧਾਇਕ ਵਾ, ਤੁਹਾਡੇ ਜਿਹੜੇ ਹਾਰੇ ਵਿਧਾਇਕ ਆ, ਤੁਹਾਡੇ ਜਿਹੜੇ ਮੰਤਰੀ ਸਾਹਿਬਾਨ ਨੇ, ਉਹ ਮਾਨ ਸਾਹਿਬ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਦਫ਼ਤਰਾਂ ਦੇ ਅੰਦਰ ਜਾ ਕੇ ਮੁਲਾਜ਼ਮਾਂ ਨੂੰ ਬੜੇ ਦਬਕੇ ਮਾਰਦੇ ਨੇ, ਅਧਿਕਾਰੀਆਂ ਨੂੰ ਬੜੀ ਗਲਤ ਢੰਗ ਦੇ ਨਾਲ ਬੋਲੀ ਬੋਲੀ ਜਾਂਦੀ ਆ ਉਹਨਾਂ ਵੱਲੋਂ। ਤੇ ਉਹਨਾਂ ਨੂੰ ਇਹ ਵੀ ਕਿਹਾ ਕਰੋ ਕਿ ਜਿੱਥੇ ਤੁਸੀਂ ਜਾਂਦੇ ਜੇ, ਉਹਨਾਂ ਪਿੰਡਾਂ ਵਿੱਚ, ਕਸਬਿਆਂ ਵਿੱਚ, ਸ਼ਹਿਰਾਂ ਵਿੱਚ ਵੀ ਜਾਓ। ਤੁਹਾਨੂੰ ਤੇ ਵੀਰੋ ਸਾਨੂੰ, ਅਸੀਂ ਪਿੰਡਾਂ ਦੇ ਵਿੱਚ ਪੌਦੇ ਲਗਾਉਣ ਦਾ ਸਾਨੂੰ ਜਾਣ ਦਾ ਮੌਕਾ ਮਿਲਦਾ ਵਾ ਤੇ ਵੱਖ-ਵੱਖ ਪਿੰਡਾਂ ਦੇ ਬਾਹਰ ਨੁੱਕਰਾਂ ਤੇ, ਖਾਲੀ ਪਲਾਟਾਂ 'ਚ, ਗਲੀਆਂ 'ਚ, ਨਾਲੀਆਂ 'ਚ, ਇਸੇ ਤਰ੍ਹਾਂ ਕਸਬਿਆਂ ਦੇ ਅੰਦਰ, ਇਸੇ ਤਰ੍ਹਾਂ ਹੀ ਸ਼ਹਿਰਾਂ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਨੁੱਕਰਾਂ ਤੇ ਹਰ ਪਾਸੇ ਜਿਹੜੇ ਆ ਪੋਲੀਥੀਨ ਦੇ ਲਿਫਾਫੇ ਜਾਂ ਜਿਹੜੇ ਪਾਣੀ ਪੀਣ ਵਾਲੇ ਪਲਾਸਟਿਕ ਦੇ ਪਾਊਚ ਨੇ ਜਾਂ ਜਿਹੜੀਆਂ ਪਲਾਸਟਿਕ ਦੀਆਂ ਖਾਲੀ ਬੋਤਲਾਂ ਨੇ, ਉਹਨਾਂ ਦੇ ਢੇਰ ਲੱਗੇ ਦਿਖਦੇ ਨੇ। ਹੁਣ ਤੇ ਹਾਲਾਤ ਇਹ ਬਣ ਗਏ ਨੇ ਕਿ ਕਈਆਂ ਪਿੰਡਾਂ ਵਿੱਚ, ਕਈਆਂ ਨਾਲੀਆਂ ਗਲੀਆਂ ਦੇ ਵਿੱਚ ਲੋਕਾਂ ਨੂੰ ਤੁਰਨਾ ਮੁਸ਼ਕਲ ਹੋ ਜਾਂਦਾ, ਲੋਕਾਂ ਦੇ ਪੈਰਾਂ ਵਿੱਚ ਲਿਫਾਫੇ ਅੜ ਜਾਂਦੇ ਆ। ਉੱਥੇ ਪੋਲੀਥੀਨ ਦੇ ਜਿਹੜੇ ਲਿਫਾਫੇ ਖਿੱਲਰੇ ਪਏ ਨੇ, ਉਹ ਲੋਕਾਂ ਦੇ ਸਕੂਟਰਾਂ 'ਚ, ਕਾਰਾਂ ਵਿੱਚ, ਉਹ ਸਾਈਕਲਾਂ 'ਚ ਅੜ ਜਾਂਦੇ ਆ। ਹਾਲਾਤ ਹੁਣ ਇਹ ਬਣ ਗਏ ਨੇ। ਤੇ ਜਿਹੜੇ ਤੁਹਾਡੇ ਵਿਧਾਇਕ ਦਫ਼ਤਰਾਂ ਜਾਂਦੇ ਆ, ਉਹਨਾਂ ਨੂੰ ਇਹ ਵੀ ਕਹੋ ਕਿ ਯਾਰ ਉੱਥੇ ਜਾ ਕੇ ਇਹ ਵੀ ਚੈੱਕ ਕਰੋ, ਉਹਨਾਂ ਦਾ ਵੀ ਕੋਈ ਉਪਰਾਲਾ ਕਰੋ। ਇਹ ਕਿਹਨੇ ਕੰਮ ਕਰਨਾ ਵਾ? ਮਾਨ ਸਾਹਿਬ, ਇੱਧਰਲੇ ਪਾਸੇ ਧਿਆਨ ਦੇਣ ਦੀ ਲੋੜ ਆ। ਇਹ ਜਿਹੜੀ ਪਲਾਸਟਿਕ ਵਾ, ਇਹਨੇ ਲੈ ਬਹਿਣਾ ਸਮਾਜ ਨੂੰ, ਜਿੱਥੇ ਤੁਹਾਡੇ ਵੱਲੋਂ ਹੋਰ ਕੰਮ ਕੀਤੇ ਜਾ ਰਹੇ ਨੇ, ਖਾਸ ਕਰਕੇ ਇੱਧਰਲੇ ਪਾਸੇ ਧਿਆਨ ਦਿਓ ਤੇ ਇਹ ਪੋਲੀਥੀਨ ਲਿਫਾਫਿਆਂ ਨੂੰ, ਬਾਕੀ ਪਲਾਸਟਿਕ ਮਟੀਰੀਅਲ ਨੂੰ ਟਰੈਸ਼ ਕਰਨ ਦਾ ਵੀ ਕੋਈ ਲੱਭੋ ਤਰੀਕਾ, ਢੰਗ ਕਿਹੜਾ ਕੋਈ ਆਇਆ, ਕੋਈ ਢੰਗ ਹੀ ਕੋਈ ਨਹੀਂ ਲੱਭਿਆ ਅਜੇ ਤੱਕ ਕੋਈ ਵੀ ਕਿਸੇ ਸਰਕਾਰ ਨੇ। ਜਿੰਨੀਆਂ ਵੀ ਸਰਕਾਰਾਂ ਆਈਆਂ ਵਾ, ਆਪਣਾ ਡਮਰੂ ਵਜਾ ਕੇ ਚੱਲ ਜਾਂਦੀਆਂ ਵਾ।
ਤੇ ਹੁਣ ਤੁਸੀਂ ਆਏ ਹੋ, ਤੁਸੀਂ ਬੜੇ ਵੱਡੇ ਵੱਡੇ ਐਲਾਨ ਵੀ ਕੀਤੇ ਆ, ਗਰੰਟੀਆਂ ਵੀ ਦਿੱਤੀਆਂ ਨੇ, ਉਹ ਇੱਕ ਵੱਖਰਾ ਵਿਸ਼ਾ ਵਾ, ਪਰ ਮੇਰਾ ਵਿਸ਼ਾ ਅੱਜ ਇਹ ਹੈ ਕਿ ਤੁਸੀਂ ਕਿਰਪਾ ਕਰੋ ਤੇ ਇਹ ਪਲਾਸਟਿਕ ਮਟੀਰੀਅਲ ਨੂੰ, ਪੌਲੀਥੀਨ ਲਿਫਾਫਿਆਂ ਨੂੰ ਪੱਕੇ ਤੌਰ ਤੇ ਬੰਦ ਕਰਨ ਵਾਲੇ ਪਾਸੇ ਕੋਈ ਧਿਆਨ ਦਿਓ। ਤੇ ਜਿਹੜਾ ਇਹ ਕਚਰਾ ਵਾ ਇਹਨਾਂ ਦਾ ਪਿੰਡਾਂ ਵਿੱਚ ਪਿਆ ਵਾ, ਹੁਣ ਤੇ ਪਿੰਡਾਂ ਵਿੱਚ ਹਾਲਾਤ ਇਹ ਬਣ ਗਏ ਆ ਕਿ ਇਹ ਜਿਹੜਾ ਪੋਲੀਥੀਨ ਦਾ ਸਾਰਾ ਕਚਰਾ ਵਾ, ਇਹ ਰਜਵਾਹਿਆਂ ਨੂੰ, ਓਪਨ ਨਾਲਿਆਂ ਨੂੰ, ਨਾਲੀਆਂ ਨੂੰ ਬੰਦ ਕਰ ਦਿੰਦਾ। ਜਦੋਂ ਬਾਰਿਸ਼ ਹੁੰਦੀ ਆ ਤੇ ਉੱਥੇ ਜਾਮ ਲੱਗ ਜਾਂਦਾ ਤੇ ਉੱਥੇ ਹੜ੍ਹ ਵਰਗਾ ਸਥਿਤੀ ਬਣ ਜਾਂਦੀ ਆ ਲਿਫਾਫਿਆਂ ਕਰਕੇ। ਤੇ ਇਹ ਮਾਨ ਸਾਹਿਬ, ਕਿਰਪਾ ਕਰੋ, ਤੁਸੀਂ ਯਤਨ ਕਰੋ ਤੇ ਆਪਣੇ ਵਿਧਾਇਕਾਂ ਨੂੰ, ਆਪਣੇ ਮੰਤਰੀਆਂ ਨੂੰ ਕਹੋ ਕਿ ਪਿੰਡਾਂ ਵਿੱਚ ਇਹ ਵੀ ਵੇਖਣ ਤੇ ਸੰਬੰਧਿਤ ਵਿਭਾਗਾਂ ਦੇ ਅਧਿਕਾਰੀਆਂ ਨੂੰ, ਕਰਮਚਾਰੀਆਂ ਨੂੰ ਇੱਧਰਲੇ ਪਾਸੇ ਲਾਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।